ਸਿੰਘਾ, ਸੋਚਿਆ ਈ ਅੱਜ ਕਿਉਂ ਤੈਨੂੰ ਜਣਾ ਖਣਾ ਆ ਕੇ ਮੋਢੇ ਮਾਰਦਾ ਏ? ਇਸ ਗੱਲ ਤੋਂ ਕੌਣ ਇਨਕਾਰ ਕਰਦਾ ਏ? ਮਾੜਾ ਵੇਖ ਕੇ ਹਰ ਕੋਈ ਮਾਰਦਾ ਏ। ਅਣਖ ਆਣ ਜੋ ਗੈਰਤ ਗਵਾਏ ਆਪਣੀ, ਉਹ ਤਾਂ ਹਰ ਮੁਹਾਜ਼ ਤੇ ਹਾਰਦਾ ਏ। ਜਿਹੜਾ ਗੁਰੂ ਗ੍ਰੰਥ ਨੂੰ ਭੁੱਲ ਕੇ ਤੇ ਸਜਦੇ ਹੋਰ ਥਾਂ ਜਾ ਕੇ ਗੁਜ਼ਾਰਦਾ ਏ, ਉਸ ਸਿੱਖ ਨੂੰ ਕਿਵੇਂ ਮੈਂ ਸਿੱਖ ਆਖਾਂ, ਜਿਹੜਾ ਦੋਹਰੀਆਂ ਨੀਤੀਆਂ ਧਾਰਦਾ ਏ। ਇੱਕ ਰੰਗ ਵਿੱਚ ਰਹਿ, ਬਦਰੰਗ ਨਾ ਹੋ, ਤੈਨੂੰ ਪੰਥ ਦਾ ਵਾਲੀ ਵੰਗਾਰਦਾ ਏ, ਤੈਨੂੰ ਪੰਥ ਦਾ ਵਾਲੀ ਵੰਗਾਰਦਾ ਏ। ਸਿੰਘਾ, ਉਹ ਤੂੰ ਸਿੰਘ ਨਹੀਂ ਰਹਿ ਜਾਂਦਾ, ਜਦੋਂ ਹੋਰ ਥਾਂ ਸੀਸ ਝੁਕਾ ਲੈਨਾ ਐਂ। ਸਿੰਘਾ, ਜਦੋਂ ਤੂੰ ਦਾੜ੍ਹੀ ਮੁਨਾ ਲੈਨਾ ਐਂ, ਸਾਰੀ ਅਣਖ ਤੇ ਆਨ ਗੁਆ ਲੈਨਾ ਐਂ। ਜਦੋਂ ਤੇਲ ਸ਼ਨੀਚਰ ਨੂੰ ਪਾਉਣ ਜਾਨਾ ਐਂ, ਜਿਹੜੀ ਆਪਣੀ ਤੇਲ ਤੂੰ ਪਾ ਲੈਨਾ ਐਂ। ਚੁਗੇ ਜਾਂਦੇ ਨੇ ਉਦੋਂ ਹੀ ਫੁੱਲ ਤੇਰੇ, ਧੌਲੇ ਦਾੜ੍ਹੀ ਦੇ ਜਦੋਂ ਚੁਗਾ ਲੈਨਾ ਐਂ। ਰਹਿਣੀ ਰਹਿਤ ਵਿੱਚ ਰਵੇਂ ਤਾਂ ਸਿੰਘ ਪੂਰਾ, ਰਹਿਣੀ ਰਹਿਤ ਵਿੱਚ ਰਵੇਂ ਤਾਂ ਸਿੰਘ ਪੂਰਾ, ਇਹ ਫੁਰਮਾਨ ਮੇਰੇ ਕਲਗੀਧਰ ਦਾ ਹੈ। ਸਿੱਖਾ, ਸਿੱਖੀ ਰਵਾਇਤ ਵਿੱਚ ਰਹਿ ਪੂਰਾ, ਤੈਨੂੰ ਪੰਥ ਦਾ ਵਾਲੀ ਵੰਗਾਰਦਾ ਹੈ, ਤੈਨੂੰ ਪੰਥ ਦਾ ਵਾਲੀ ਵੰਗਾਰਦਾ ਹੈ। ਅੱਜ ਦਾ ਭੇਖੀ ਕੋਈ ਰੀਸਾਂ ਨਹੀਂ ਕਰ ਸਕਦਾ ਨੀਲੇ ਘੋੜੇ ਵਾਲੇ ਸ਼ਾਹ ਅਸਵਾਰ ਦੀਆਂ। ਸਿੰਘਾ, ਉਹਦੀ ਕੁਰਬਾਨੀ ਨੂੰ ਵੇਖ ਕੇ ਤੇ ਅੱਖਾਂ ਗਈਆਂ ਚੁੰਧੀਆਂ ਸੰਸਾਰ ਦੀਆਂ। ਕਲਗੀ ਵਾਲੇ ਨੇ ਪੁੱਤਾਂ ਦਾ ਖੂਨ ਪਾ ਕੇ ਨੀਹਾਂ ਰੱਖੀਆਂ ਪੰਥਕ ਦੀਵਾਰ ਦੀਆਂ। ਇੱਕ ਦਰ ਖੋਪੜੀ ਪਈ ਅਜੀਤ ਦੀ ਏ, ਇੱਕ ਦਰ ਆਂਦਰਾਂ ਪਈਆਂ ਜੁਝਾਰ ਦੀਆਂ। ਮੱਥੇ ਉੱਤੇ ਉਸ ਰਤੀ ਨਾ ਵੱਟ ਪਾਇਆ, ਘਾਣ ਲੈ ਗਿਆ ਸਾਰੇ ਪਰਿਵਾਰ ਦਾ ਏ। ਤੇਰੇ ਉੱਤੋਂ ਜਿਸ ਪੁੱਤਾਂ ਨੂੰ ਵਾਰਿਆ ਏ, ਵਾਲੀ ਪੰਥ ਦਾ ਤੈਨੂੰ ਵੰਗਾਰਦਾ ਏ, ਵਾਲੀ ਪੰਥ ਦਾ ਤੈਨੂੰ ਵੰਗਾਰਦਾ ਏ। ਸਿੰਘਾ, ਕਿਸੇ ਤੋਂ ਮਿਟ ਨਾ ਸਕਦਾ ਸੈਂ, ਪਈ ਖੁਦਗਰਜ਼ੀ ਤੇਰੀ ਪੱਟੀ ਮੇਜ਼ ਦੀ ਏ। ਕੇਸ ਕੜਾ ਕੰਘਾ ਕੱਚ ਕਿਰਪਾਨ ਰੱਖਣੀ, ਬਣੀ ਤੇਰੇ ਲਈ ਗੱਲ ਕਲੇਸ਼ ਦੀ ਐ। ਚੰਗੀ ਗੱਲ ਕੋਈ ਤੈਨੂੰ ਸੁਣੀਦੀ ਐ, ਐਸੀ ਮਾਰੀ ਹੋਈ ਬੁੱਕਲ ਖੇਸ ਦੀ ਐ। ਸ਼ੀਸ਼ਾ ਲੈ ਕੇ ਵੇਖਾਂ ਮੂੰਹ ਆਪਣਾ, ਸ਼ੀਸ਼ਾ ਲੈ ਕੇ ਵੇਖਾਂ ਮੂੰਹ ਆਪਣਾ, ਤੇਰੇ ਮੂੰਹ ਤੇ ਮੋਹਰ ਦਸ਼ਮੇਸ਼ ਦੀ ਐ। ਤੇਰੀ ਮਿਲਦੀ ਸ਼ਕਲ ਅਜੀਤ ਦੇ ਨਾਲ ਤੇ ਮੁਹਾਂਦਰਾ ਠੀਕ ਜੁਝਾਰ ਦਾ ਐ। ਤੇਰੇ ਉੱਤੋਂ ਜਿਸ ਪੁੱਤਾਂ ਨੂੰ ਵਾਰਿਆ ਏ, ਵਾਲੀ ਪੰਥ ਦਾ ਤੈਨੂੰ ਵੰਗਾਰਦਾ ਏ, ਵਾਲੀ ਪੰਥ ਦਾ ਤੈਨੂੰ ਵੰਗਾਰਦਾ ਏ। ਮਾਤਾ ਪਿਤਾ ਵਾਰੇ, ਵਾਰੇ ਲਾਲ ਚਾਰੇ, ਵਾਰੋ ਵਾਰੀ ਉਸ ਵਾਰੀਆਂ ਦਿੱਤੀਆਂ ਨੇ। ਉਸਨੇ ਤੇਰੇ ਤੋਂ ਸਭ ਕੁਝ ਵਾਰ ਦਿੱਤਾ, ਜਾਨਾਂ ਬਹੁਤ ਪਿਆਰੀਆਂ ਦਿੱਤੀਆਂ ਨੇ। ਕਿਹੜੀ ਚੀਜ਼ ਉਸ ਰੱਖੀ ਹੈ ਕੋਲ ਆਪਣੇ, ਤੈਨੂੰ ਸ਼ਕਤੀਆਂ ਸਾਰੀਆਂ ਦਿੱਤੀਆਂ ਨੇ। ਲੱਖਾਂ ਵਿੱਚੋਂ ਤੂੰ ਕੱਲਾ ਪਹਿਚਾਨ ਸਕੇ, ਕਕਾਰਾਂ ਨਾਲ ਸਰਦਾਰੀਆਂ ਦਿੱਤੀਆਂ ਨੇ।
ਪੁੱਤਰ ਮੌਤ ਦੀ ਘੋੜੀ ਚੜ੍ਹਾ ਕੇ ਤੇ ਜਿਹੜਾ ਰਤੀ ਨਾ ਹੌਸਲਾ ਹਾਰਦਾ ਏ, ਤੇਰੀਆਂ ਢਹਿੰਦੀਆਂ ਕਲਾਂ ਨੂੰ ਵੇਖ ਕੇ ਤੇ ਵਾਲੀ ਪੰਥ ਦਾ ਤੈਨੂੰ ਵੰਗਾਰਦਾ ਏ, ਵਾਲੀ ਪੰਥ ਦਾ ਤੈਨੂੰ ਵੰਗਾਰਦਾ ਏ। ਮੌਤ ਵੇਖ ਕੇ ਕੌਮ ਜੋ ਡੋਲ ਜਾਵੇ, ਬਣਦੀ ਉਸਦੀ ਕਿਧਰੇ ਗੱਲ ਵੀ ਨਹੀਂ। ਆਪਣੇ ਜੀਣ ਲਈ ਜਿਹੜਾ ਈਮਾਨ ਵੇਚੇ, ਉਹਦੇ ਜੀਣ ਦਾ ਤਾਂ ਕੋਈ ਹੱਲ ਵੀ ਨਹੀਂ। ਉਸ ਆਈ ਹੋਈ ਮੌਤ ਦੀ ਦਹਾੜ ਥੱਲੇ ਉਹ ਘੜੀ ਵੀ ਨਹੀਂ ਤੇ ਉਹ ਪਲ ਵੀ ਨਹੀਂ। ਜਿਹੜੀ ਕੌਮ ਕੁਰਬਾਨੀ ਤੋਂ ਹਟੇ ਪਿੱਛੇ, ਉਹ ਅੱਜ ਵੀ ਨਹੀਂ ਤੇ ਉਹ ਕੱਲ੍ਹ ਵੀ ਨਹੀਂ। ਟੁੱਟ ਜਾਂਦਾ ਹੈ ਪਰ ਉਹ ਨਹੀਂ ਝੁਕਦਾ, ਅਸਲ ਹੁੰਦਾ ਜੋ ਲੋਹਾ ਤਲਵਾਰ ਦਾ ਹੈ। ਰਹਿਣਾ ਧੌਣ ਝੁਕਾ ਕੇ ਬੁਜ਼ਦਿਲੀ ਹੈ, ਰਹਿਣਾ ਧੌਣ ਝੁਕਾ ਕੇ ਬੁਜ਼ਦਿਲੀ ਹੈ, ਤੈਨੂੰ ਪੰਥ ਦਾ ਵਾਲੀ ਵੰਗਾਰਦਾ ਹੈ। ਸਿੰਘਾ, ਪੰਥ ਦੇ ਨਾਲ ਬਣਾ ਕੇ ਰੱਖ, ਪੱਥਰ ਵਾਂਗ ਕਿਉਂ ਸੀਨੇ ਵਿੱਚ ਵੱਜਣਾ ਹੈ। ਗੱਲਾਂ ਕਰੇਂ ਤੇ ਕਰਨਾ ਬਹੁਤ ਬੜੀਆਂ, ਉਹਨਾਂ ਵੱਸਦਾ ਨਹੀਂ ਜਿਨ੍ਹਾਂ ਗੱਜਣਾ ਹੈ। ਕਦੇ ਜਾਣੇ ਨਹੀਂ ਇਸ ਤਰ੍ਹਾਂ ਐਬ ਤੇਰੇ, ਬੇਈਮਾਨੀਆਂ ਨਾਲ ਤੂੰ ਕੱਜਣਾ ਹੈ। ਕਦੇ ਠੁੱਡੇ ਨਵਾਬੀ ਨੂੰ ਮਾਰਦਾ ਸੈਂ, ਅੱਜ ਚੌਧਰਾਂ ਦੇ ਮਗਰ ਭੱਜਣਾ ਹੈ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ ਨੇ, ਨੀਵਾਂ ਹੁੰਦਾ ਸਿਰ ਹੰਕਾਰ ਦਾ ਹੈ। ਵੱਲ ਛਲ ਨਾ ਕਰ, ਨਿਰਛਲ ਹੋ ਜਾ, ਵੱਲ ਛਲ ਨਾ ਕਰ, ਨਿਰਛਲ ਹੋ ਜਾ, ਤੈਨੂੰ ਪੰਥ ਦਾ ਵਾਲੀ ਵੰਗਾਰਦਾ ਹੈ, ਤੈਨੂੰ ਪੰਥ ਦਾ ਵਾਲੀ ਵੰਗਾਰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।